ਡੀਜੀਪੀ ਸ਼੍ਰੀ ਗੌਰਵ ਯਾਦਵ ਜੀ ਦੇ ਦਿਸ਼ਾ ਨਿਰਦੇਸ਼ ਨੇ ਕਿ ਪੰਜਾਬ 'ਚ ਅਮਨ ਕਾਨੂੰਨ ਦੀ ਸਥਿਤੀ ਨੂੰ ਬਰਕਰਾਰ ਰੱਖਣਾ ਹੈ ਤੇ ਕੋਈ ਵੀ ਮਾੜੇ ਅਨਸਰਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰਨੀ ਹੈ। ਇਸੇ ਤਹਿਤ ਸਾਡੇ ਮਾਣਯੋਗ ਡੀਆਈਜੀ ਬਾਰਡਰ ਰੇਂਜ ਸਰਦਾਰ ਨਾਨਕ ਸਿੰਘ ਜੀ ਨੇ ਸਾਡੀਆਂ ਟੀਮਸ ਬਣਾਈਆਂ ਨੇ। ਉਸੇ ਤਹਿਤ ਕੰਮ ਕਰਦੇ ਆ ਐਸਪੀ ਡੀ ਸਾਹਿਬ, ਡੀਐਸਪੀ ਡੀ ਸਾਹਿਬ, ਡੀਐਸਪੀ ਅਟਾਰੀ ਤੇ ਐਸਐਚਓ ਘਰਿੰਡਾ ਨੇ ਬੀਤੇ ਦਿਨੀ ਇੱਕ ਐਫ ਆਈ ਆਰ ਨੰਬਰ ਤਿੰਨ ਸੌ ਛੇ ਰਜਿਸਟਰ ਕੀਤੀ ਸੀਗੀ, ਜਿਹਦੇ 'ਚ ਇੱਕ ਹਰ ਰਵਿੰਦਰ ਉਰਫ ਰਵੀ ਨਾਂ ਦਾ ਵਿਅਕਤੀ ਹੈਗਾ, ਇਹ ਸਦਰ ਪੱਟੀ ਦਾ ਰਹਿਣ ਵਾਲਾ। ਇਹਨੂੰ ਗ੍ਰਿਫਤਾਰ ਕਰਕੇ ਇਹਦੇ ਪਾਸਿਓਂ ਦੋ ਹੈਂਡ ਗ੍ਰੇਨੇਡ ਬਰਾਮਦ ਕੀਤੇ ਸੀਗੇ। ਇਸੇ ਲੜੀ 'ਚ ਅੱਗੇ ਕੰਮ ਕਰਦਿਆਂ ਹੋਇਆਂ ਸਾਡੀ ਟੀਮ ਨੇ ਬੜੀ ਮਿਹਨਤ ਨਾਲ ਇੱਕ ਹੋਰ ਇਹਦਾ ਸਾਥੀ ਦੋਸ਼ੀ ਹਰਪ੍ਰੀਤ ਏਲੀਆਸ ਹੈਪੀ ਏਲੀਆਸ ਮਿਲਖਾ, ਇਹ ਭਿੱਖੀਵਿੰਡ ਦਾ ਰਹਿਣ ਵਾਲਾ ਤਰਨਤਾਰਨ ਦਾ, ਇਹਦੇ ਕੋਲੋਂ ਵੀ ਜਦੋਂ ਇਹਨੂੰ ਅਸੀਂ ਅਰੈਸਟ ਕੀਤਾ, ਇਹਦੀ ਪੁੱਛਗਿੱਛ ਕੀਤੀ, ਇਹਦੇ ਕੋਲੋਂ ਵੀ ਸਾਨੂੰ ਦੋ ਹੈਂਡ ਗ੍ਰੇਨੇਡ ਹੋਰ ਬਰਾਮਦ ਹੋਏ ਨੇ। ਹੁਣ ਤੱਕ ਇਸ ਮੁਕੱਦਮੇ 'ਚ ਤਫਤੀਸ਼ ਦੌਰਾਨ ਸਾਡੇ ਕੋਲ ਚਾਰ ਹੈਂਡ ਗ੍ਰੇਨੇਡਸ ਜਿਹੜੇ ਅਸੀਂ ਬਰਾਮਦ ਕਰ ਲਏ ਨੇ ਤੇ ਬਾਕੀ ਵੀ ਜਿਹੜੀ ਤਫਤੀਸ਼ ਹੈ ਅਸੀਂ ਡੂੰਘਾਈ ਨਾਲ ਕਰ ਰਹੇ ਹਾਂ, ਸਖਤੀ ਨਾਲ ਕਰ ਰਹੇ ਹਾਂ।
ਸਰ, ਕਿੱਥੇ ਵਰਤੇ ਜਾਂਦੇ ਸੀ ਹੈਂਡ ਗ੍ਰਨੇਡ, ਜਿਹੜਾ ਪੁੱਛਗਿੱਛ ਦੌਰਾਨ ਪਤਾ ਲੱਗਾ ਤੁਹਾਨੂੰ?
ਜਿਹੜਾ ਸਾਨੂੰ ਹਜੇ ਤੱਕ ਸਾਹਮਣੇ ਆਇਆ, ਇਹਨਾਂ ਨੂੰ ਜਿਹੜੇ I S I ਦੇ ਏਜੰਟਸ ਨੇ, ਉਹਨਾਂ ਨੇ ਪਹਿਲਾਂ ਇਹਨਾਂ ਨੂੰ ਕੋਰੀਅਰ ਜਿਹੜਾ ਹੈਗਾ ਇਹ ਸਮਾਨ ਪਿਕ ਕਰਨ ਵਾਸਤੇ ਭੇਜਿਆ ਸੀ, ਜਿਹੜੇ ਇਹ ਕਨਸਾਈਨਮੈਂਟ ਡਰੋਨ ਰਾਹੀਂ ਆਈ ਸੀਗੀ, ਤੇ ਫਰਦਰ ਇਹਨਾਂ ਨੂੰ ਫਿਲਹਾਲ ਇਹਨਾਂ ਕੋਲ ਸਟੋਰ ਕਰਾਇਆ ਹੋਇਆ ਸੀਗਾ ਤੇ ਇਹਨਾਂ ਨੂੰ ਦੱਸਿਆ ਜਾਣਾ ਸੀਗਾ ਕਿ ਕਿਹੜਾ ਟਾਰਗੇਟ ਹੋਏਗਾ। ਬਾਕੀ ਅਸੀਂ ਹੋਰ ਵੀ ਡੂੰਘਾਈ ਨਾਲ ਪੁੱਛਗਿੱਛ ਕਰ ਰਹੇ ਹਾਂ। ਜੇ ਕੋਈ ਵੀ ਸਾਡੇ ਕੋਲ ਇਨਫੋਰਮੇਸ਼ਨ ਆਉਂਦੀ, ਅਸੀਂ ਜ਼ਰੂਰ ਤੁਹਾਡੇ ਮਾਧਿਅਮ ਰਾਹੀਂ ਪਬਲਿਕ ਨਾਲ ਸਾਂਝੀ ਕਰਾਂਗੇ।
ਸਰ, ਇਹ ਸਿਰਫ ਸਪਲਾਇਰ ਹੈਗੇ ਸੀ ਜਾਂ ਟਾਰਗੇਟ ਦੇ ਉੱਤੇ ਇਹਨਾਂ ਨੇ ਹਿੱਟ ਕਰਨੇ ਸੀ?
Sir sir sir
ਫਿਲਹਾਲ ਜਿਹੜਾ ਸਾਡੇ ਕੋਲ ਸਾਹਮਣੇ ਆਇਆ ਉਹ ਇਹ ਹੈ ਕਿ ਇਹਨਾਂ ਕੋਲ ਸਟੋਰ ਵੀ ਹੋਏ ਸੀ, ਇਹ ਪਿਕ ਕਰਕੇ ਲੈ ਕੇ ਆਏ ਸੀਗੇ ਤੇ ਇਹਨਾਂ ਨੂੰ ਟਾਰਗੇਟ ਵੀ ਦਿੱਤੇ ਜਾਣੇ ਸੀਗੇ, ਤੇ ਬਾਕੀ ਜੋ ਵੀ ਸਾਡੇ ਕੋਲ ਤੱਥ ਸਾਹਮਣੇ ਆਣਗੇ ਅਸੀਂ ਤੁਹਾਡੇ ਸਾਹਮਣੇ ਜ਼ਰੂਰ ਸਾਂਝੇ ਕਰਾਂਗੇ।
sir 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 ਥਾਣਾ ਤੇ ਨਹੀਂ ਕੋਈ ਟਾਰਗੇਟ ਸਰ?
sir, Diwali ਦਾ ਤਿਉਹਾਰ ਲੱਗ ਲੱਗ ਆ ਰਿਹਾ।
ਕੋਈ ਥਾਣਾ ਵੀ ਟਾਰਗੇਟ ਸੀਗਾ ਇਹਨਾਂ ਦਾ?
ਸਰ, ਟਾਰਗੇਟ ਕੀ ਸੀਗਾ ਇਹਨਾਂ ਦਾ?
ਇਹੀ ਮੈਂ ਤੁਹਾਨੂੰ ਦੱਸ ਰਿਹਾ ਕਿ ਅਸੀਂ ਬੜੀ ਡੂੰਘਾਈ ਨਾਲ ਤਫਤੀਸ਼ ਕਰ ਰਹੇ ਹਾਂ, ਬੜੀ ਬਰੀਕੀ ਨਾਲ ਇੰਟਰੋਗੇਸ਼ਨ ਇਹਨਾਂ ਦੀ ਕਰ ਰਹੇ ਹਾਂ। ਇਸੇ ਸਦਕਾ ਸਾਨੂੰ ਇਹਦਾ ਜਿਹੜਾ ਬੈਕਵਰਡ ਲਿੰਕੇਜ ਹਰਪ੍ਰੀਤ ਨਾਂ ਦਾ ਵਿਅਕਤੀ ਵੀ ਅਸੀਂ ਫਿਗਰ ਆਊਟ ਕੀਤਾ ਹੈ। ਇਹਦੇ ਹੋਰ ਵੀ ਅਸੀਂ ਸਾਥੀ ਫਿਗਰ ਆਊਟ ਕਰ ਰਹੇ ਹਾਂ, ਜਿਹੜੇ ਇਹਨਾਂ ਦੇ ਹੈਂਡਲਰ ਸੀ ਉਹਨਾਂ ਦੇ ਵੀ ਤਹਿ ਤੱਕ ਅਸੀਂ ਪਹੁੰਚਾਂਗੇ ਤੇ ਜਿਹੜੇ ਵੀ ਟਾਰਗੇਟਸ ਇਹਨਾਂ ਨੂੰ ਮਿਲੇ ਹੋਣਗੇ, ਜੋ ਸਾਨੂੰ ਇਹ ਦੱਸਣਗੇ, ਅਸੀਂ ਤੁਹਾਨੂੰ ਜਿਹੜੇ ਹੈਗੇ ਆ ਫਰਦਰ ਪੀਸੀ ਕਰਕੇ ਤੁਹਾਨੂੰ ਜ਼ਰੂਰ ਦੱਸਾਂਗੇ।
ਜਿਹੜੀ ਪਾਕਿਸਤਾਨੀ ਇਕਾਈ ਦੱਸੀ ਗਈ ਟੈਗ, ਸਰ, ਕਿੰਨਾ ਕੁ ਚਿਰ ਤੋਂ ਸੰਬੰਧ ਸਰ ਜੀ?
ਇਹਨਾਂ ਦੇ ਇਹ ਇੱਕ ਸੀਗੇ, ਇੱਕ ਚਾਚਾ ਸੀਗਾ ਇਹਦਾ ਰਵਿੰਦਰ ਦਾ, ਜਿਹੜਾ ਪਹਿਲਾਂ ਵੀ ਇਹਨਾਂ ਨਾਲ ਟੱਚ 'ਚ ਸੀਗਾ, ਜਿਹਦੇ ਖਿਲਾਫ ਹੈਰੋਇਨ ਦਾ ਮੁਕੱਦਮਾ ਦਰਜ ਹੈ N D P S act ਦਾ, ਤੇ ਉਹਦੇ ਰਾਹੀਂ ਫਿਰ ਇਹ ਫਰਦਰ ਆਪ ਉਹਨਾਂ ਦੇ ਜਿਹੜੇ ਐਂਟੀਟੀ ਦੇ ਟੱਚ 'ਚ ਆਇਆ। ਇਹਨੂੰ ਕਰੀਬ ਇੱਕ ਸਾਲ ਹੋ ਚੁੱਕਾ ਇਹਦੇ ਨਾਲ ਗੱਲ ਕਰਦਿਆਂ ਹੋਇਆਂ, ਤੇ ਇਹ ਜਿਹੜਾ ਹੈਗਾ ਇਹਨਾਂ ਨੂੰ ਟਾਰਗੇਟ ਫਿਰ ਉਹਨਾਂ ਨੇ ਦਿੱਤਾ ਸੀ।